ਹਾਂਜੀ ਮਹਿਤਾਬ ਜੀ, ਕੀ ਕਹਿਣਾ ਚਾਹੋਗੇ? ਅੱਜ ਸੰਤ ਬਾਬਾ ਕਰਮ ਸਿੰਘ ਜੀ, ਸੰਤ ਬਾਬਾ ਮਾਝਾ ਸਿੰਘ ਜੀ ਦੇ ਡੇਰੇ ਤੇ ਆਏ ਤੇ ਬਾਬਾ ਰੋਸ਼ਨ ਸਿੰਘ ਜੀ ਦਾ ਜੋ ਆਪਣੇ ਸਵਰਗਵਾਸ ਹੋਇਆ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਮੈਨੂੰ ਬੜਾ ਅਫਸੋਸ ਹੈ, ਜਦੋਂ ਕੱਲ੍ਹ ਪਤਾ ਚੱਲਿਆ ਕਿ ਸੰਤ ਬਾਬਾ ਰੋਸ਼ਨ ਸਿੰਘ ਜੀ ਅਕਾਲ ਚਲਾਣਾ ਕਰ ਗਏ ਨੇ। ਸੰਤ ਬਾਬਾ ਰੋਸ਼ਨ ਸਿੰਘ ਜੀ ਆਪਣੇ ਆਪ ਵਿੱਚ ਇੱਕ ਸੰਸਥਾ ਸੀ। ਇਹਨਾਂ ਦਾ ਜਿਹੜਾ ਪ੍ਰਭਾਵ ਹੈ, ਇਹ ਕਿਸੇ ਇੱਕ ਜਾਂ ਦੋ ਪਿੰਡਾਂ ਤੱਕ ਸੀਮਿਤ ਨਹੀਂ ਸੀ। ਪੂਰੇ ਹਲਕੇ ਵਿੱਚ, ਪੂਰੇ ਇਲਾਕੇ ਵਿੱਚ, ਮੈਂ ਤਾਂ ਕਹੂੰਗਾ ਪੂਰੇ ਪੰਜਾਬ ਦੇ ਅੱਜ ਲੋਕ ਅਸੀਂ ਨਾ ਇੱਥੇ ਆਏ ਹਾਂ ਉਹਨਾਂ ਕੋਲ, ਉਹਨਾਂ ਆਪਣੀ ਸ਼ਰਧਾ ਦੇ ਫੁੱਲ ਭੇਂਟ ਕਰਨ। ਤੇ ਅੱਜ ਇੱਥੇ ਮੇਰਾ ਖਿਆਲ ਪੈਰ ਰੱਖਣ ਨੂੰ ਥਾਂ ਨਹੀਂ ਹੈ ਜੀ। ਇਸ ਤੋਂ ਇਹ ਮਹਿਸੂਸ ਹੁੰਦਾ ਕਿ ਜਿਹੜਾ ਘਾਟਾ ਹੈ ਨਾ ਜੀ, ਇਹ ਘਾਟਾ ਸਿਰਫ ਇੱਕ, ਜਿੱਦਾਂ ਮੈਂ ਕਿਹਾ ਕਿ ਹਲਕੇ ਤੱਕ ਸੀਮਿਤ ਨਹੀਂ ਜਾਂ ਜ਼ਿਲ੍ਹੇ ਤੱਕ ਸੀਮਿਤ ਨਹੀਂ, ਇਹ ਜਿਹੜਾ ਘਾਟਾ ਹੈ ਪੂਰੇ ਪੰਜਾਬ ਦਾ। ਸੰਤ ਬਾਬਾ ਰੋਸ਼ਨ ਸਿੰਘ ਜੀ ਨੇ, ਜੇ ਮੈਂ ਆਪਣੀ ਗੱਲ ਕਰਾਂ, ਕਿਉਂਕਿ ਮੇਰੇ ਪਿਤਾ ਜੀ ਜਦੋਂ ਜੇਲ੍ਹ ਵਿੱਚ ਵੀ ਸੀ ਤੇ ਉਹਨਾਂ ਨੇ ਮੈਨੂੰ ਬੜਾ ਆਸ਼ੀਰਵਾਦ ਦੇਣਾ, ਮੈਨੂੰ ਬੜਾ ਪਿਆਰ ਕਰਨਾ। ਮੈਂ ਜਦੋਂ ਉਹਨਾਂ ਦੇ ਆ ਕੇ ਚਰਨਾਂ 'ਚ ਬਹਿੰਦਾ ਸੀ ਤੇ ਮੈਨੂੰ ਮਹਿਸੂਸ ਹੁੰਦਾ ਸੀਗਾ ਕਿ ਬਹੁਤ ਵੱਡਾ ਮੈਨੂੰ ਆਸ਼ੀਰਵਾਦ ਮਿਲ ਰਿਹਾ। ਸੋ ਮੈਂ ਇਹ ਜਿਹੜਾ ਘਾਟਾ ਹੈ, ਇਹ ਕਦੀ ਨਹੀਂ ਪੂਰਾ ਹੋ ਸਕਦਾ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਸਾਰੇ ਜਾਣੇ ਇੱਥੇ ਆਉਣ ਔਰ ਆਪਣੇ ਆਪਣੇ ਸ਼ਰਧਾ ਦੇ ਫੁੱਲ ਭੇਟ ਕਰਨ।
ਤੇ ਮਹਿਤਾਬ ਜੀ, ਕੱਲ੍ਹ ਅਸੀਂ ਸੰਗਤਾਂ ਦੇ ਨਾਲ ਵੀ ਗੱਲਾਂ ਬਾਤਾਂ ਸਾਂਝੀਆਂ ਕੀਤੀਆਂ, ਪਰ ਦੇਖਿਆ ਜਾਵੇ ਤਾਂ ਉਹਨਾਂ ਦਾ ਮਨ ਕਿਤੇ ਨਾ ਕਿਤੇ, ਜਦੋਂ ਆਪਾਂ ਸੰਤਾਂ ਦੀ ਗੱਲ ਕਰਦੇ ਹਾਂ, ਮਨ ਭਰਿਆ ਆਉਂਦਾ ਉਹਨਾਂ ਦਾ।
ਉਹ ਤਾਂ ਹੈ ਹੀ ਹੈ ਜੀ, ਜਿਹਨਾਂ ਦਾ ਇੰਨਾ ਲਗਾਅ ਹੋਵੇ, ਜੋ ਜਿੱਦਾਂ ਮੈਂ ਕਿਹਾ ਕਿ ਸੰਤ ਬਾਬਾ ਰੋਸ਼ਨ ਸਿੰਘ ਜੀ ਆਪਣੇ ਆਪ ਵਿੱਚ ਇੱਕ ਸੰਸਥਾ ਸੀ, ਜਿਨ੍ਹਾਂ ਲੋਕਾਂ ਤੇ ਉਹਨਾਂ ਦਾ ਇੰਨਾ ਇਫੈਕਟ ਹੋਇਆ, ਇੰਨਾ ਪ੍ਰਭਾਵ ਪਿਆ ਇੰਨੇ ਸਾਲਾਂ ਤੋਂ। ਸੋ ਦੁੱਖ ਸਾਰਿਆਂ ਦਾ, ਦਿਲ ਸਾਰਿਆਂ ਦਾ ਦੁਖਦਾ ਹੈ ਜੀ ਅੱਜ। ਮੈਂ ਇਸ ਗੱਲ ਦਾ ਯਕੀਨ ਦਵਾ ਸਕਦਾ। ਮਿਹਰਬਾਨੀ।
ਤੇ ਬਾਬਾ ਜੀ, ਕਹਿਣਾ ਚਾਹੋਗੇ ਅੱਜ ਦੇ ਦਿਨ ਤੇ ਬਾਬਾ ਜੀ ਦਾ ਸਵਰਗਵਾਸ ਹੋਇਆ?
ਅਸੀਂ ਕੁਝ ਕਹਿ ਨਹੀਂ ਸਕਦੇ ਜੀ, ਜੋ ਵਾਹਿਗੁਰੂ ਦੀ ਕਿਰਪਾ ਹੋਈ ਹੈ, ਉਹ ਪੂਰਾ ਹੋਇਆ। ਬਾਕੀ ਸਾਡਾ ਤੇ ਉਹਨਾਂ ਦੇ ਸ਼ਰਧਾ ਦੇ ਚਰਨਾਂ 'ਚ ਹੀ ਸਿਰ ਰਹਿੰਦਾ ਔਰ ਸਦਾ ਹੀ ਰਹਿਣਾ। ਸਾਨੂੰ ਘਾਟਾ ਕਦੀ ਵੀ ਨਹੀਂ ਪੂਰਾ ਹੋ ਸਕਦਾ। ਸਾਨੂੰ ਜਿਹੜੀ ਕੱਲ੍ਹ ਦੀ ਜਿਹੜੀ ਇਹ ਗੱਲ ਵਾਪਰੀ ਹੈ, ਇਹ ਦੱਸਣ ਯੋਗ ਹੀ ਹੈ ਨਹੀਂ ਰਹਿ ਗਈ। ਕੋਈ ਜਿੰਨਾ ਪਿਆਰ ਹਰ ਇੱਕ ਬੰਦੇ ਨਾਲ ਕਰਦੇ ਸੀ, ਹਰ ਇੱਕ ਨਾਲ ਇਨਸਾਨ ਨਾਲ ਪਿਆਰ ਕਰਦੇ ਸੀ। ਐਸੇ ਸੰਤ ਨਹੀਂ ਲੱਭਣੇ, ਐਸੇ ਦੁਬਾਰਾ ਸੰਤ ਨਹੀਂ ਆਉਣੇ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ।
ਠੀਕ ਹੈ ਜੀ, ਧੰਨਵਾਦ।